ਨਮਸਕਾਰ ਮੈਂ ਰੋਹਿਤ ਆਜ਼ਾਦ ਤੁਸੀਂ ਦੇਖ ਰਹੇ ਹੋ ਆਜ਼ਾਦ ਭਾਰਤ ਨਿਊਜ਼ ਆਜ਼ਾਦ ਬਾਦਸਤਨੀ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ ਦੇਖਦੇ ਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼ ਯਾਰਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਤੇ Facebook ਉੱਤੇ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਜਰੂਰ ਕੀਤਾ ਜਾਵੇ ਜੀ ਦੇਖਦੇ ਹੋ ਆਜ਼ਾਦ ਭਾਰਤ ਨਿਊਜ਼ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਮੇਰੇ ਵੱਲੋਂ ਪਿਆਰ ਭਰੀ ਨਮਨ ਦੋਸਤੋ ਜਿਵੇਂ ਕਿ ਆਪਾਂ ਗੱਲ ਕਰ ਕੁਝ ਸਮਾਂ ਹੀ ਰਹਿ ਗਿਆ ਹੈ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਵੱਖ-ਵੱਖ ਪਾਰਟੀ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਹੈਗੀਆਂ ਨਜ਼ਰ ਆ ਰਹੀਆਂ ਜਿਵੇਂ ਲੋਕ ਪਾਰਟੀਆਂ ਬਦਲਦੇ ਵੀ ਦਿੱਖੇ ਜਾ ਰਹੇ ਨੇ ਇੱਕ ਪਾਰਟੀ ਤੋਂ ਜਿਹੜਾ ਵਿਅਕਤੀ ਹੈ ਦੂਸਰੀ ਪਾਰਟੀ ਵਿੱਚ ਛਾਲ ਮਾਰ ਜਾਂਦਾ ਇਸ ਤਰ੍ਹਾਂ ਦੀ ਵੀ ਜਿਹੜਾ ਹੈਗਾ ਸਾਹਮਣੇ ਆ ਰਹੀ ਹੈ ਫਰੀਦਕੋਟ ਹਲਕੇ ਦੇ ਅੰਦਰ ਵੀ ਇਸ ਤਰ੍ਹਾਂ ਦਾ ਹੋਇਆ ਕੋਟਕੂਰਾ ਵਿੱਚ ਵੀ ਹੋ ਸਕਦਾ ਆਉਣ ਵਾਲੇ ਟਾਈਮ ਵਿੱਚ ਕੋਟਕੂਰਾ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲੇ ਇਸ ਸਮੇਂ ਅਸੀਂ ਜਿਹੜਾ ਹੈਗਾ ਅੱਜ ਮੌਜੂਦ ਆ ਆਪ ਆਗੂ ਨੇ ਬਟਨ ਰੂਲ ਜੀ ਕੋਟਕਪੂਰਾ ਤੋਂ ਜੋ ਆਪ ਦੇ ਪ੍ਰਚਾਰਕ 77 ਵੀ ਨੇ ਤੇ ਨਾਲ ਹੋਰ ਵੀ ਜਿਹੜਾ ਹੈਗਾ ਵਕ ਵਕ ਡਿਊਟੀਆਂ ਜਿਹੜਾ ਹੈਗਾ ਇਹਨਾਂ ਪਾਉਂਦੇ ਨੇ ਆਪਾਂ ਇਹਨਾਂ ਨਾਲ ਸਾਰੀ ਜਾਣਕਾਰੀ ਲਵਾਂਗੇ ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਇਹ ਕਿਸ ਤਰ੍ਹਾਂ ਜਿਹੜਾ ਹੈਗਾ ਵੀ ਇਹ ਦੇਖਦੇ ਨੇ ਵੀ ਇਹ ਜਿਹੜਾ ਹੈਗਾ ਪਾਰਟੀਆਂ ਦਾ ਇੱਧਰ ਉੱਧਰ ਜਿਹੜਾ ਹੈਗਾ ਵਿਕਤੀ ਖਾਲ ਮਾਰਦੇ ਨੇ ਸਤਿਕਾਰ ਜੀ ਹਾਂਜੀ ਸਤਿਕਾਰ ਜੀ ਜੀ ਰੋਹ ਜੀ ਸਰ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਬਹੁਤ ਮਿਹਰਬਾਨੀ ਤੁਹਾਡੀ ਬਹੁਤ ਸਮੇ ਸਮੇਂ ਦੇ ਨਾਲ ਤੁਸੀਂ ਸਾਨੂੰ ਕਵਰ ਕਰਦੇ ਆਂ ਤੇ ਤੁਹਾਡੀ ਕਵਰਿੰਗ ਜਿਹੜੀ ਹੈ ਬਹੁਤ ਮੱਚ ਬੈਟਰ ਹੈ ਸੋ ਮੱਚ ਬੈਟਰ ਹੈ ਜਿਹੜੀ ਕਿ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਮੇਰੇ ਵੱਲੋਂ ਲੋਕਪ੍ਰਿਆ ਮੱਲੋਂ ਤੁਹਾਡਾ ਚੈਨਲ ਹੈ ਉੱਥੇ ਦੇਖਦੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਸਸੀ ਗਾਦੀ ਬਾਕੀ ਜਿਹੜਾ ਤੁਸੀਂ ਸਵਾਲ ਪੁੱਛਿਆ ਹੈਗਾ ਜਿਹੜਾ ਸਵਾਲ ਕਰ ਰਹੇ ਆ ਜੀ ਇਹ ਜਿਹੜੇ ਸਵਾਲ ਹਨਾ ਜਿਹੜੀ ਸਮਝ ਲੋ ਜਿਹੜੇ ਬੰਦੇ ਇੱਕ ਤਰ੍ਹਾਂ ਦੇ ਉਹ ਮੱਲੋਂ ਆਪਾਂ ਲੋਕ ਪਸੰਦ ਕਰਦੇ ਆ ਜਿਹੜੇ ਕਿ ਲੋਕ ਮੱਲੋਂ ਬੇਸ ਬਣਾਉਂਦੇ ਨੇ ਪਾਰਟੀ ਕੋਈ ਵੀ ਹੋਵੇ ਮੈਂ ਮੱਲੋਂ ਐਜੇ ਪ੍ਰਚਾਰਕਤਰ ਮੱਲੋਂ ਆਪ ਪਾਰਟੀ ਦਾ ਹਾਂ ਕ ਜਿਹੜੀ ਸਾਡੀ ਪਾਰਟੀ ਦੇ ਜਿਹੜੇ ਮਤਲਬ ਮੈਂਬਰਾਂ ਨੇ ਜਿਹੜੇ ਮਤਲਬ ਲੀਡਰ ਨੇ ਜਿਹੜੇ ਐਮ.ਐਲ.ਏ ਨੇ ਜਾਂ ਮਤਲਬ ਮੰਤਰੀ ਨੇ ਜੋ ਉਹਨਾਂ ਵਿੱਚ ਬਹੁਤ ਘੱਟ ਮਤਲਬ ਇਦਾਂ ਦੇ ਤੁਹਾਨੂੰ ਬੰਦੇ ਮਿਲਣਗੇ ਜਿਹੜੇ ਕਿ ਆਪ ਦਾ ਮਤਲਬ ਪਦ ਛੱਡ ਕੇ ਆਪਦੀ ਪਾਰਟੀ ਛੱਡ ਕੇ ਦੂਜੀ ਪਾਰਟੀ ਤੇ ਜਾਣਗੇ ਇਹ ਦੂਜੇ ਪਾਰਟੀਆਂ ਦੀ ਹੁੰਦਾ ਹੈ ਇਹ ਜਿਵੇਂ ਤੁਸੀਂ ਖਾਸ ਕਰਕੇ ਮੇਰੇ ਕੋ ਫਰੀਦਕੋਟ ਦਾ ਨਾਮ ਲਿੱਤਾ ਗਿਆ ਹੈਗਾ ਮੈਂ ਉਸ ਗੱਲ ਦੀ ਨਿਖੇਦੀ ਕਰਦਾ ਹੈਗਾ ਜੀ ਪਾਰਟੀਆਂ ਉਹ ਚੀਜ਼ਾਂ ਨੂੰ ਵੇਖਣ ਜਿਹੜੇ ਬੰਦਿਆਂ ਨੇ ਮੱਲੋ ਤੁਹਾਡੀਆਂ ਪਾਰਟੀਆਂ ਦੇ ਬੇਸ ਬਣਾਏ ਆ ਜਦੋਂ ਜੈਦ ਕੀਤੇ ਆ ਦੁੱਖ ਤਕਲੀਫੇਲੇ ਮੱਲੋ ਜਿਹੜੇ ਬੰਦੇ ਪਾਰਟੀਆਂ ਨੂੰ ਮੱਲੋ ਕਾਇਮ ਰੱਖ ਕੇ ਕੋਰੋਨਾ ਟਾਈਮ ਦੇ ਵਿੱਚ ਜਦੋਂ ਆਪਣੇ ਮੱਲੋ ਅਜਿਦੋਂ ਧੰਨਿਆ ਵਗਾਰਾ ਮੱਲੋ ਚੱਲਦੇ ਸੀ ਉਹਨਾਂ ਦੇ ਵਿੱਚ ਜਿਹੜੇ ਬੰਦਿਆਂ ਨੇ ਕੰਮ ਕੀਤਾ ਹੈਗਾ ਉਤਲੇ ਲੈਵਲ ਦੇ ਜਿਹੜੇ ਮਨ ਲੋ ਬੰਦੇ ਆ ਉਹਨਾਂ ਨੂੰ ਮਨ ਲੋ ਜਿਹੜੇ ਹੇਰਲੇ ਵਰਕ ਦੇ ਵਿੱਚ ਜਿਹੜੇ ਮਨ ਲੋ ਗਰਾਉਂਡ ਫਲੋਰ ਤੇ ਬੰਦੇ ਕੰਮ ਕਰਦੇ ਉਹਨਾਂ ਦੇ ਪ੍ਰਤੀ ਸੋਚਣਾ ਚਾਹੀਦਾ ਹੈ ਇਹ ਨਹੀਂ ਹੋਵੇ ਲੈ ਵੀ ਉਹਨਾਂ ਦਾ ਜਿਵੇਂ ਮਨ ਲੋ ਜਿਹੜੇ ਬੰਦੇ ਜਿਹੜੇ ਠੁਕਰਾਏ ਹੁੰਦੇ ਆ ਜਿੱਦਾਂ ਤੁਸੀਂ ਖਾਸ ਕਰਕੇ ਬਾਜਪਾ ਦਾ ਨਾਮ ਹੀ ਲੈ ਰਹੇ ਆ ਵੀ ਬਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਮਨ ਲੋ ਮਿਸਟਰ ਸੰਨੀ ਬਰਾੜੀ ਸੰਨੀ ਬਰਾੜੀ ਜਿਹੜੇ ਮਨ ਲੋ ਕਾਂਗਰਸ ਦੇ ਮਨ ਲੋ ਕਿਸੇ ਟਾਈਮ ਬੁਲਾ ਰਹੇ ਸੀਗੇ ਕਾਂਗਰਸ ਦੇ ਮਨ ਲੋ ਉਹ ਐਸਡੀ ਸੀਗੇ ਮਨ ਲੋ ਆਪਣੇ ਕੈਪਟਨ ਸਾਹਿਬ ਦੇ ਉਹ ਕਾਦੋ ਹੋਏ ਕਿਹੜੇ ਗੱਲ ਹੋਏ ਅੱਜ ਵੀ ਐਸਡੀ ਨੇ ਉਸੇ ਮੁੱਖ ਮੰਤਰੀ ਜਿਹੜਾ ਹੈਗਾ ਸਾਬਕਾ ਕੈਪਟਨ ਦੇ ਉਹ ਮੁੱਖ ਮੰਤਰੀ ਨਹੀਂ ਨਾ ਹੈਗਾ ਨਾ ਜੀ ਸਾਬਕਾ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਹੈ ਪਰ ਸਾਬਕਾ ਮੁੱਖ ਮੰਤਰੀ ਕੋਲ ਪੋਸਟ ਨਹੀਂ ਨਾ ਰਹਿ ਜਾਈ ਨਹੀਂ ਨਾ ਸਰਕਾਰੀ ਜਿਹੜੀ ਪੋਸਟ ਹੈ ਜਿਹੜੀ ਸਾਡੀ ਜਿਹੜੀ ਪ੍ਰੈਜ਼ੈਂਟ ਜਿਹੜੀ ਸਰਕਾਰ ਆਉਂਦੀ ਹੈ ਸਰਕਾਰਾਂ ਦੇ ਜਿਹੜੇ ਪੋਸਟਾਂ ਹੁੰਦੀਆਂ ਨਾ ਅਸੀਂ ਤਾਂ ਉਹ ਉਧੇਦਾਰੇ ਮੱਲੋ ਉਹਨਾਂ ਨੂੰ ਕਹਿਣਾਗੇ ਨਾ ਅਸੀਂ ਆਪਦੀ ਮਰਜ਼ੀ ਨਾਲ ਮੱਲ ਜੋ ਮਰਜ਼ੀ ਬਣਾ ਲਈਏ ਪਰ ਜਿਹੜੀ ਉਧੇਦਾਰੀ ਜਿਹੜੀ ਹੈ ਇੱਕ ਸਰਕਾਰ ਜਦੋਂ ਹੁੰਦੀ ਹੈ ਸਰਕਾਰ ਦੀ ਜਿਹੜੀ ਮੱਲੋ ਹੋਣ ਦੇ ਵਿੱਚ ਜਿਹੜਾ ਬੰਦਾ ਉਧੇਦਾਰ ਹੁੰਦਾ ਉਹਨੂੰ ਮੱਲੋ ਦੀ ਮੱਲੋ ਬਰਕਰ ਮੈਂ ਖਾਸ ਕਰਕੇ ਹਾਲਾਂਕਿ ਮਨੋ ਮੇਰਾ ਮਨੋ ਫਰਜ਼ ਨਹੀਂ ਬੰਦਾ ਹੈਗਾ ਮੈਂ ਖਾਸ ਕਰਕੇ ਫਿਰ ਵੀ ਮਨੋ ਬਾਜਪਾ ਨੇ ਜਿਹੜਾ ਮਨੋ ਸੋਚ ਸਮਝਾਇਆਗਾ ਉਹ ਮਨੋ ਕੱਲ੍ਹ ਤੋਂ ਸੋਚਿਆ ਸਮਝਾਇਆਗਾ ਸਹੀ ਨਹੀਂ ਹੈਗਾ ਮੈਂ ਤਾਂ ਕਹਾਂਗਾ ਜਿੱਤੇ ਜਿਹੜੀ ਗਰੋਹੋਂ ਦੇ ਵਿੱਚ ਦਾ ਜੇ ਮਨੋ ਚਾਰ ਬੰਦੇ ਜਾਣਨ ਲੱਗੇ ਦੀ ਬਾਜਪਾ ਨੂੰ ਉਹ ਜਿਹੜੇ ਮਨੋ ਪੁਰਾਣੇ ਬੰਦੇ ਗੌਰਵ ਕੱਕਰ ਜੀ ਹੈਗੇ ਆ ਮੈਂ ਮਨੋ ਨਾਂ ਲੈ ਕੇ ਇਹ ਨਹੀਂ ਮਨੋ ਉਹਨਾਂ ਵੱਡਾ ਕਰਦੇ ਉਹ ਬੰਦਿਆਂ ਦੀ ਮੈਨ ਮੈਨ ਗਿਨੂਗਾ ਵੀ ਉਹ ਬੰਦਿਆਂ ਨੇ ਮੈਨ ਉਹ ਦੁੱਖ ਤਕਲੀਫ ਦੇ ਵਿੱਚ ਪਾਰਟੀ ਦਾ ਸਾਥ ਦਿੱਤਾ ਸੀ ਦੁੱਖ ਤਕਲੀਫ ਦੇ ਵਿੱਚ ਪਾਰਟੀ ਨਾਲ ਚੱਲੇ ਸੀਗੇ ਉਹ ਤਾਂ ਜਿਹੜੇ ਬੰਦੇ ਜਿਹੜੇ ਮੈਨ ਲੋ ਰਜੇ ਪੁਜੇ ਬੰਦੇ ਆ ਜਦੋਂ ਮਰਜ਼ੀ ਪਾਰਟੀ ਦੇ ਵਿੱਚ ਆ ਕੇ ਨਵਾਲੋ ਹੋ ਕੇ ਉਹ ਕਹਿੰਦੇ ਅਸੀਂ ਮੈਨ ਲੋ ਵਲ ਕੱਢ ਦਾਂਗੇ ਅਸੀਂ ਮੈਨ ਲੋ ਜਮੇ ਕਹਿੰਦੇ ਮੈਨ ਲੋ ਦੂਜੀਆਂ ਪਾਰਟੀਆਂ ਨੂੰ ਨਿਚੋੜ ਦਾਂਗੇ ਉਹ ਪਹਿਲਾਂ ਤਾਂ ਉਹਨਾਂ ਦੇ ਆਪ ਦੇ ਵੱਲ ਨਿਕਲੇ ਹੁੰਦੇ ਵੀ ਤੁਸੀਂ ਪਾਰਟੀ 'ਚੋਂ ਨਿਕਲੇ ਹੋ ਨੇ ਤੁਸੀਂ ਆਪ ਪਾਰਟੀ 'ਚੋਂ ਮੈਨ ਲੋ ਕੱਢੇ ਹੋ ਬੰਦੇ ਹੋਏਗੇ ਤੇ ਤੁਸੀਂ ਮੈਨ ਲੋ ਦੂਜੀਆਂ ਪਾਰਟੀਆਂ ਨੂੰ ਕਿ ਨਿਚੋੜੋਗੇ ਜਿਹੜਾ ਬੰਦਾ ਕਿਸੇ ਦਾ ਚਾਰ ਦੇ ਦੂਜੇ ਪਾਲੇ ਜਾਂਦਾ ਉਸ ਪਾਲੇ ਦੇ ਵਿੱਚ ਉਹ ਬੰਦੇ ਨੂੰ ਇੰਨੀ ਸਪੋਰਟ ਨਹੀਂ ਮਿਲਦੀ ਇੰਨੀ ਮਜ਼ਬੂਤੀ ਨਹੀਂ ਮਿਲਦੀ ਕਿਉਂ ਲੈ ਵੀ ਜਿਹੜੇ ਪਹਿਲਾਂ ਕਾਰਜਕਰਤੇ ਹੁੰਦੇ ਜਦੋਂ ਜੈ ਤਾਂ ਉਹਨਾਂ ਨੇ ਬਣਾ ਕੀਤਾ ਹੁੰਦਾ ਜੋਰ ਉਹਨਾਂ ਨੇ ਲਾਇਆ ਹੁੰਦਾ ਗਰ ਉਹਦਾ ਨੇ ਬਣਾਈ ਹੁੰਦੀ ਹੈ ਤੇ ਅਸੀਂ ਮਨ ਨੂੰ ਕਿੰਨੇ ਵੀ ਮਨ ਨੂੰ ਜਿੰਮੇ ਕਹਿੰਦੇ ਨਵੇਂ ਬੰਦੇ ਮਨ ਨੂੰ ਦੂਜੀ ਪਾਰਟੀ ਜਦੋਂ ਪਾਰਟੀ ਛੱਡਦੇ ਆ ਪਾਰਟੀ ਛੱਡ ਕੇ ਬੰਦਾ ਡੀਗ੍ਰੇਡ ਹੁੰਦਾ ਤਾਂ ਕਿ ਮਨ ਨੂੰ ਆਵਾਜ਼ ਦਿੰਦਾ ਮੈਂ ਤਾਂ ਇੰਨੀ ਪੰਜਾਬੀ ਚ ਗੱਲ ਕਹੂੰਗਾ ਲੈ ਵੀ ਕੋਈ ਵਿਸਥਾਰ ਨਹੀਂ ਬਣਨਾ ਹੈਗਾ ਵਿਸਥਾਰ ਜਿਹੜਾ ਹੈਗਾ ਮਨ ਨੂੰ ਸਗੋ ਫੋਟਾਲਾ ਬਣ ਗਿਆ ਜੀ ਆਪਸੀ ਮਨ ਨੂੰ ਮਤਭੇਦ ਬਣ ਗਏ ਜੀ ਆਪ ਜਿਹਨਾਂ ਦਾ ਜਿਹੜਾ ਮਨ ਨੂੰ ਪਹਿਲਾਂ ਥੋੜੀ ਜਿਮਟੀ ਜਿਹੀ ਇਹਨਾਂ ਨੇ ਆਪਦੀ ਮਨ ਨੂੰ ਸਟ੍ਰੈਟ ਵਧਾਈ ਸੀ ਗਰੋਥ ਵਧਾਈ ਸੀ ਪਰਸੈਂਟੇਜ ਵਧਾਈ ਸੀ ਉਹ ਉਲਟਾ ਮਨ ਨੂੰ ਉਹਨਾਂ ਦੀ ਹੁਣ ਮਨ ਨੂੰ ਕੱਟ ਗਈ ਹੈ ਬਾਕੀ ਇਹ ਤੁਹਾਡੀ ਗਲਤੀ ਹੈ ਅਸੀਂ ਇਹ ਮਤਲਬ ਅੰਦਾ ਚਲਾਣੇ ਜਿਵੇਂ ਆਪਾਂ ਇਹ ਮੰਨ ਸਕਦੇ ਆ ਵੀ ਜਿਵੇਂ ਤੁਸੀਂ ਗੱਲ ਕੀਤੀ ਬੀਜੇਪੀ ਜਿਹੜੇ ਇੱਕ ਲੀਡਰ ਦਾ ਨਾਮ ਲਿੱਤਾ ਗੋਰਵ ਕੱਕੜ ਜੀ ਦਾ ਵੀ ਜਿਹੜੇ ਕੀ ਤੁਹਾਡੇ ਆਪੋਜੀਟ ਨੇ ਤੁਹਾਡੇ ਮਤਲਬ ਜਿਹੜਾ ਹੈਗਾ ਤੁਹਾਡੇ ਵਿਰੋਧ ਖੜੇ ਹੋਏ ਨੇ ਫਿਰ ਵੀ ਤੁਸੀਂ ਉਹਨਾਂ ਦਾ ਨਾਮ ਲੈ ਰਹੇ ਹੋ ਵੀ ਆਪਾਂ ਇਹ ਕਹਿ ਸਕਦੇ ਆ ਵੀ ਵੀ ਜਿਹੜਾ ਬੀਜੇਪੀ ਨੂੰ ਮਜ਼ਬੂਤ ਕਰਨ ਵਿੱਚ ਗੋਰਵ ਕੱਕੜ ਦਾ ਹੱਥ ਹੈ ਵੀ ਇਹਨਾਂ ਦਾ ਕੋਈ ਰੋਲ ਨਹੀਂ ਜਿਹੜੇ ਹੁਣ ਨਵੇਂ ਇੰਦੇ ਵਿੱਚ ਵੇਖੋ ਨਾ ਮੈਂ ਮਤਲਬ ਜਿਵੇਂ ਕਹਿੰਦੇ ਇੱਕ ਸਪਸ਼ਟ ਬਾਤ ਹੀ ਹੈ ਹੂੰ ਮੈਂ ਜੇ ਕੋਈ ਬੰਦਾ ਕਿਸੇ ਪਾਰਟੀ ਦੇ ਪ੍ਰਤੀ ਕੰਮ ਕਰਦਾ ਹੈ ਅਗਰ ਅਸੀਂ ਉਹਦੇ ਕੰਮ ਦੀ ਅਪਰੀਸ਼ੀਏਟ ਕਰਾਂਗੇ ਉਹ ਮੈਂ ਮਨ ਲੋ ਕੱਲ ਤੇ ਨਹੀਂ ਕਰੂੰਗਾ ਕਿਉਂ ਅਸੀਂ ਪਿਛਲੇ ਮਨ ਲੋ ਜਿੰਮੇ ਕਹਿੰਦੇ ਜਦੋਂ ਦੀ ਵੀ ਮਨ ਲੋ ਭਾਜਪਾ ਮੈਂ ਉਹਦਾ ਕੋਈ ਪੱਕਾ ਵਾਅਦਾ ਲੈ ਕੇ ਨਹੀਂ ਗੱਲ ਕਰ ਰਿਹਾ ਮੈਂ ਮਤਲਬ ਕੋਈ ਇਹ ਨਹੀਂ ਕਰ ਰਿਹਾ ਵੀ ਮੈਂ ਹੁਣ ਆਮ ਪਾਰਟੀ ਦਾ ਕਾਰਜਕਰਤਾ ਮੇਰਾ ਮਤਲਬ ਫਰਜ ਮੰਨਦਾ ਮਾਂ ਪਾਰਟੀ ਵਾਸਤੇ ਕੰਮ ਕਰਾਂ ਤੇ ਆਮ ਪਾਰਟੀ ਵਾਸਤੇ ਮੈਂ ਕੰਮ ਕਰ ਵੀ ਰਿਹਾ ਮੈਂ ਬਾਹਰ ਵੀ ਕਰ ਰਿਹਾ ਅੰਦਰ ਵੀ ਕਰ ਰਿਹਾ ਜਿੱਥੇ ਵੀ ਹੈਗਾ ਮੋਨਾਂ ਵਾਸਤੇ ਮੈਂ ਮਤਲਬ ਕੰਮ ਕਰ ਰਿਹਾ ਉਹ ਮੇਰਾ ਫਰਜ ਮੰਨਦਾ ਇੱਕ ਲਾਕੀ ਫਰਜ ਮੰਨਦਾ ਬਾਕੀ ਜਿਵੇਂ ਹੁਣ ਮਤਲਬ ਤੁਸੀਂ ਫ੍ਰੀ ਕੋਟ ਦੀ ਗੱਲ ਚੱਲੀ ਹੈ ਵੀ ਕੋ ਜਿਹੜੇ ਬੰਦਿਆਂ ਨੇ ਮਤਲਬ ਗਰਾਊਂਡ ਦੇ ਵਿੱਚ ਮਤਲਬ ਬਾਜਪਾ ਨੂੰ ਲੈ ਕੇ ਥੋੜਾ ਮੋਟਾ ਖੜਾ ਕੀਤਾ ਜੇ ਅਗਰ ਮੈਂ ਉਹਨਾਂ ਦਾ ਨਾਮ ਲਵਾਂਗਾ ਤੇ ਮੈਂ ਮੁੱਲਕ ਸਪਸਟਵਾਦੀ ਬੰਦਾ ਵੀ ਮੈਂ ਤਾਂ ਕਰਕੇ ਲਊਗਾ ਵੀ ਜਿਹੜੇ ਉਹ ਨਵੇਂ ਬੰਦੇ ਦੀ ਕੋਈ ਦੇਣ ਨਹੀਂ ਹੈ ਨਾ ਪਾਰਟੀ ਨੂੰ ਉਹਨਾਂ ਦੀ ਕੋਈ ਦੇਣ ਨਹੀਂ ਹੈਗੀ ਜੇ ਉਹਨਾਂ ਦੇ ਕਹਾਂਗੇ ਤੂੰ ਗੋਰਕ ਵੱਕਣ ਦਾ ਨਾਲੀ ਨੇ ਮੈਂ ਫਿਰ ਤੂੰ ਮੇਰੇ ਤੋਂ ਦੁਆਰਾ ਨਾ ਉਹਨਾਂ ਬਲ ਫਿਰ ਦਰਾਇਆ ਹੈਗਾ ਮੈਂ ਕੋਈ ਉਹਨਾਂ ਦੀ ਫੇਵਰ ਦੇ ਵਿੱਚ ਨਹੀਂ ਖੜਾ ਮੈਂ ਉਹਨਾਂ ਦੇ ਮਤਲਬ ਸਿਰਫ ਕੰਮ ਨੂੰ ਬੋਲ ਰਿਹਾ ਕੰਮ ਕਿਉਂ ਬੋਲ ਰਿਹਾ ਮੈਂ ਉਹਨਾਂ ਦੇ ਪਾਰਟੀ ਪ੍ਰਤੀ ਕੰਮ ਨੂੰ ਬੋਲ ਰਿਹਾ ਮੈਂ ਜਿਨ੍ਹਾਂ ਨੇ ਪਾਰਟੀ ਪ੍ਰਤੀ ਕੰਮ ਕੀਤੇ ਨਾ ਉਹਨਾਂ ਦੀ ਮੈਂ ਮਤਲਬ ਜਿੰਮੇ ਕਦੇ ਗੱਲ ਕਰ ਰਿਹਾ ਆਦਰਵਾਜ ਹੋਰ ਨਹੀਂ ਗੱਲ ਕਰ ਰਿਹਾ ਉਹਨਾਂ ਨੇ ਆਪਦਾ ਇਲੈਕਸ਼ਨ ਲੜਨਾ ਹੈ ਭਾਰਤ ਦੀ ਭਾਰਤੀ ਜਨਤਾ ਪਾਰਟੀ ਨੇ ਆਮ ਪਾਰਟੀ ਨੇ ਆਪਦਾ ਇਲੈਕਸ਼ਨ ਲੜਨਾ ਹੈ ਸਾਡੀ ਅਸੀਂ ਆਪਦੀ ਗਣੌਣ ਬਣਾਣੀ ਹੈ ਸਾਡੀ ਆਪਦੀ ਰਣਨੀਤੀ ਹੈ ਉਹਨਾਂ ਦੀ ਆਪਦੀ ਰਣਨੀਤੀ ਹੈ ਅਸੀਂ ਲੋਕਾਂ ਨੂੰ ਨਾਲ ਲੈ ਕੇ ਜਾਂਦੇ ਹਾਂ ਲੋਕਾਂ ਦੇ ਨਾਲ ਖੜ ਕੇ ਚੱਲਦੇ ਹਾਂ ਅਸੀਂ ਗਰੂਨ ਰਿਪੋਰਟ ਤੇ ਚੱਲਦੇ ਹਾਂ ਅੱਧੀ ਕੋਈ ਸਟੇਟਸ ਜਾਂ ਸਟੈਂਡ ਉਹ ਚਾਰ ਬੰਦੇ ਸਾਨੂੰ ਬਾੜੇ ਬੰਦੇ ਮਿਲਣ ਲਾਗੇ ਤੇ ਅਸੀਂ ਉਹਨੂੰ ਕਹਾਂਗੇ ਵੀ ਤੁਸੀਂ ਮਨ ਲੋ 3 ਘੰਟੇ ਬਾਅਦ ਮਿਲੋ ਅਸੀਂ ਪਹਿਲਾਂ ਚਾਰ ਬੰਦੇ ਨੂੰ ਮਿਲਾਂਗੇ ਆਪਦੇ ਬੰਦੇ ਨੂੰ ਛੱਡ ਦਾਂਗੇ ਉਹ ਤੋਂ ਬਾਅਦ ਹੋ ਜਾ ਅਸੀਂ ਪਹਿਲਾਂ ਉਹਨਾਂ ਨੂੰ ਚਾਰ ਬੰਦੇ ਨੂੰ ਮਿਲਾਂਗੇ ਸਾਡੀ ਆਪਦੀ ਸੋਚ ਹੈ ਇਹ ਵੇਖੋ ਉਹਨਾਂ ਦੇ ਪਾਰਟੀ ਪ੍ਰਤੀ ਉਹਨਾਂ ਦੀ ਵਫਾਦਾਰੀ ਦਾ ਮੈਂ ਉਹਨੂੰ ਮਨ ਲੋ ਤੁਹਾਨੂੰ ਜਿਵੇਂ ਕਹਿੰਦੇ ਇਸ਼ਾਰਾ ਕੀਤਾ ਅਦਰਵਾਜ ਜਿਹੜੇ ਮਨ ਲੋ ਨਵੇਂ ਜਿਹੜੇ ਬੰਦਿਆਂ ਨੇ ਕੋਈ ਮਨ ਲੋ ਬਾਜਪਾ ਬਨਪਰੇ ਦੀ ਕੁਝ ਕੀਤਾ ਹੀ ਨਹੀਂ ਹੈਗਾ ਤੇ ਅਸੀਂ ਮਨ ਲੋ ਕਿਵੇਂ ਮੰਨ ਲਾਂਗੇ ਮੈਂ ਕਹੂੰਗਾ ਮੈਂ ਬਾਜਪਾ ਦਾ ਕੋਈ ਕੰਮ ਕੀਤਾ ਨਹੀਂ ਪਰ ਮੈਂ ਕਿਵੇਂ ਮੰਨ ਲੂੰਗਾ ਮੈਂ ਬਾਜਪਾ ਪਰਪਲ ਦੀ ਕਾਤਰ ਕੰਮ ਕੀਤਾ ਇਹ ਹੀ ਸੋਚ ਆਉਣੀ ਚਾਹੀਦੀ ਐ ਲੈ ਵੀ ਮੱਲੋ ਤੁਸੀਂ ਆਪ ਦੀ ਸੋਚ ਲੈ ਕੇ ਚੱਲੋ ਤੇ ਬਿਹਤਰੀ ਹੈ ਬਾਕੀ ਮੱਲੋ ਇਹ ਤਾਂ ਪਬਲਿਕ ਹੈ ਇਹ ਤਾਂ ਪਬਲਿਕ ਹੈ ਇਹ ਸਭ ਜਾਣਦੀ ਹੈ ਰਿਹਾ ਰਹੇ ਜੀ ਮੈਂ ਮੱਲੋ ਕਿਸੇ ਦੇ ਕੰਮ ਦੀ ਤਾਰੀਫ ਨਹੀਂ ਕਰ ਰਿਹਾ ਪਰ ਮੈਂ ਕਹਿੰਦਾ ਵੀ ਜਿਹੜੇ ਮੱਲੋ ਪ੍ਰਾਣਾ ਮੱਲੋ ਪ੍ਰਾਣਾ ਸੋਧਨ ਨਵਾਂ ਨਵਾਂ ਦੇਣ ਜਿਹੜਾ ਪੁਰਾਣੇ ਬੰਦੇ ਪਾਰਟੀ ਦੇ ਵਿੱਚ ਹੈਗੇ ਠੀਕ ਆ ਜੀ ਮਨ ਲੋ ਉਹਨਾਂ ਨੇ ਆਪਦਾ ਇਲੈਕਸ਼ਨ ਲੜਨਾ ਹੈ ਆਮ ਪਾਰਟੀ ਨੇ ਅਸੀਂ ਆਪਦਾ ਇਲੈਕਸ਼ਨ ਲੜਨਾ ਹੈ ਅਸੀਂ ਆਪਦੇ ਤਰੀਕੇ ਨਾਲ ਲੜਨਾ ਉਹਨਾਂ ਦੇ ਆਪਦੇ ਤਰੀਕੇ ਨਾਲ ਲੜਨਾ ਸਾਡੇ ਆਪੋਜੀਸ਼ਨ ਲੜਨਾ ਜਿਵੇਂ ਲੜਨਾ ਦਾ ਕੋਈ ਵੀ ਹੈ ਅਸੀਂ ਦਾ ਇਹ ਜਿਹੜਾ ਮਨ ਲੋ ਜਿਹੜਾ ਲੋਕਾਂ ਨੇ ਵੇਖਣਾ ਹੁੰਦਾ ਹੈ ਲੋਕਾਂ ਨੇ ਮਨ ਲੋ ਜਿਵੇਂ ਕਹਿੰਦੇ ਫੈਸਲਾ ਕਰਨਾ ਹੁੰਦਾ ਹੈ ਲੋਕੇ ਦੇਖਣਗੇ ਵੀ ਮਨੁੱਖ ਕਿੰਨਾ ਦੇ ਕੰਮ ਤੁਹਾਨੂੰ ਚੰਗੇ ਲੱਗਦੇ ਆ ਉਹਨਾਂ ਜਿਵੇਂ ਆਮ ਪਾਰਟੀ ਜਿਹੜੀ ਕੰਮ ਕਰਦੀ ਲੋਕਾਂ ਦੇ ਪ੍ਰਤੀ ਕੰਮ ਕਰਦੀ ਆ ਲੋਕਾਂ ਦੀ ਸਵਾਵਾ ਕਰਦੀ ਆ ਉਹਨੇ ਮੈਂ ਤੁਹਾਨੂੰ ਕਹਣਾਵਾ ਬੀਜਨੀ ਦਾ ਕੰਮ ਕਰਨਾਵਾ ਡਾਕਟਰੀ ਦਾ ਕੰਮ ਕਰਨਾਵਾ ਪੜਾਈ ਲਗਾਈ ਦਾ ਕੰਮ ਕਰਨਾਵਾ ਨਵੇਂ ਬੱਚਿਆਂ ਦੀ ਜਿਹੜੇ ਡਿਜ਼ਰਵ ਕਰਦੇ ਬੱਚੇ ਕੋਈ ਜੱਜ ਲੱਗੇ ਕੋਈ ਮਨ ਲੋ ਐਸਐਸਪੀ ਲੱਗੇ ਕੋਈ ਡੀਸੀ ਲੱਗੇ ਕੋਈ ਐਸਡੀਐਮ ਲੱਗੇ ਇਹ ਮਨ ਲੋ ਉਹਨਾਂ ਦੀ ਮਨ ਲੋ ਜਿਹੜੀ ਕਾਬਲ ਜਿਹੜੀ ਉਹਨਾਂ ਦੀ ਸਟੱਡੀ ਦੇ ਪ੍ਰਤੀ ਲੱਗੇ ਨੇ ਜੋ ਉਹਨਾਂ ਨੇ ਪੜ੍ਹਾਈ ਕੀਤੀ ਆ ਕੋਈ ਮਨ ਲੋ ਰਿਸ਼ਵਤ ਦੇ ਕੇ ਨਹੀਂ ਆਏਗੇ ਉਹਨਾਂ ਦੇ ਪੜ੍ਹਾਈ ਦੇ ਡਿਜ਼ਰਵ ਆਜਮ ਵੱਲੋਂ ਜਿਵੇਂ ਕਹਿੰਦੇ ਤੁਸੀਂ ਜਿਹੜੀ ਮਤਲਬ ਆਪਣੇ ਆਮ ਪਾਰਟੀ ਦੇ ਜਿਹੜੇ ਹੋਣ ਦੇ ਵਿੱਚ ਜਿਹੜੇ ਬੱਚੇ ਲੱਗੇ ਨਾ ਤੁਹਾਨੂੰ ਮੈਂ ਵੱਲੋਂ ਗਰੀਬੀ ਪਰਿਵਾਰ ਦੇ ਵਿੱਚ ਉੱਠ ਕੇ ਲੱਗੇ ਹੈਗੇ ਖਾਸ ਜਿਵੇਂ ਉਹਨਾਂ ਪਿੱਛੇ ਤੁਹਾਨੂੰ ਇੱਕ ਹੋਰ ਮਤਲਬ ਖੁਸ਼ੀ ਦੇਣਾ ਸਾਡਾ ਇਲੈਕਸ਼ਨ ਜਿੱਤੇ ਆਪਣੇ ਕ੍ਰਿਕਟ ਟੂਰਨਾਮੈਂਟ ਹੋਈ ਸੀ ਉਹ ਮੈਂ ਦੀ ਆਪਣੇ cricketers ਦੀ ਜਿਹੜੀ ਸਾਡੇ ਲੜਕੀ ਸਾਡੇ ਮਨੋ ਕੈਪਟਨ ਸੀਗੀ ਆਪਣੇ ਮੋਕੇ ਦੀ ਲੜਕੀ ਸੀ ਇਹ ਸਾਡੇ ਸਰਕਾਰਾਂ ਨੇ ਡੀਐਸਪੀ ਵੀ ਉਹਨੂੰ ਲਾਂਚ ਕਰਤਾ ਹੈਗਾ ਬੜੀ ਖੁਸ਼ੀ ਦੀ ਗੱਲ ਹੈਗੀ ਸਾਡੀ ਜਿਹੜੀ ਆਮ ਪਾਰਟੀ ਹੈ ਮਨੋ ਟੁੱਟ-ਬੁੱਟ ਕੰਮ ਕਰਦੀ ਮੈਡਸਕਨ ਚ ਕੰਮ ਕਰਦੀ ਹੈ ਕੋਈ ਡਿਲੇ ਨਹੀਂ ਕਰਦੀ ਹੈਗੀ ਇਹ ਅਗਲੇ ਕੰਮ ਵੀ ਜੇ ਕਿਸੇ ਦਾ ਕੋਈ ਮਨੋ ਕੋਈ ਹੋਰ ਵੀ ਕੰਮ ਦੀ ਹੈ ਮਨੋ ਉਹਨਾਂ ਕੋਈ ਡਿਮਾਂਡ ਹੈਗੀ ਰਿਕੁਆਇਰਮੈਂਟ ਹੈਗੀ ਹੈ ਜਿਵੇਂ ਉਹਨਾਂ ਨੇ ਖਾਸ ਕਰਕੇ ਕਹਿਆ ਦੀ ਲੇਡੀਜ਼ ਨੂੰ 1000 ਰੁਪਏ 1000 ਰੁਪਏ ਬੜੀ ਜਲਦੀ ਮਨੋ ਉਹਦਾ ਪਲਾਨ ਬਣ ਚੁੱਕਿਆ ਸਿਸਟਮ ਬਣ ਚੁੱਕਿਆ ਉਹ ਜਿਵੇਂ ਆ ਇਲੈਕਸ਼ਨ ਜਿਹੜਾ ਮੱਲੋ ਹੋਊਗਾ ਆਪਣੇ ਤਰਨਤਾਰਨ ਤੋਂ ਬਾਅਦ ਜਿਹੜਾ ਨਵੇਂ ਇਲੈਕਸ਼ਨ ਦੀ ਤਿਆਰੀ ਤੋਂ ਪਹਿਲਾਂ ਪਹਿਲਾਂ ਇਹ 1000 ਰੁਪਿਆ ਮੱਲੋ 1100 ਰੁਪਏ ਰੂਪ ਦੇ ਜਿਹੜੇ ਦਿੱਤਾ ਜਾਊਗਾ ਕੋਈ ਸਮੱਸਿਆ ਨਹੀਂ ਕੋਈ ਪ੍ਰਾਬਲਮ ਨਹੀਂ ਹੈ ਪਾਰਟੀ ਮੱਲੋ ਜਿਵੇਂ ਕਹਿੰਦੇ ਸੱਚੀ ਸਮੂਚੇ ਤਰੀਕੇ ਨਾਲ ਗੱਲ ਚੱਲ ਰਹੀ ਹੈ ਲੋਕ ਵੀ ਮੱਲੋ ਉਹਨਾਂ ਦੇ ਪੱਖ ਦੇ ਵਿੱਚ ਮੱਲੋ ਖੜਦੇ ਆਜਾ ਤੁਸੀਂ ਤੁਹਾਨੂੰ ਹੋਰ ਹੀ ਨਜ਼ਾਰਾ ਵੇਖ ਲਓ ਤਰਨਤਾਰਨ ਦਾ ਨਜ਼ਾਰਾ ਤਰਨਤਾਰਨ ਦੇ ਵਿੱਚ ਉਹਦੀ ਬੜਾ ਬੜਾ ਬਹੁਤ ਮਤਨਮ ਨਾਲ ਇਲੈਕਸ਼ਨ ਦਿੱਤਾਗੇ ਬੜੇ ਲੀਡ ਮੱਲੋ ਦਵਾਂਗੇ ਕਿਉਂ ਜਦ ਦੇਵਾਂਗੇ ਲੋਕਾਂ ਨੂੰ ਵਿਸ਼ਵਾਸ ਅਜੀ ਇੱਕ ਵਿਸ਼ਵਾਸ ਪਾਤਰ ਹੈ ਮਨ ਲੋ ਸਾਡੇ ਦੇ ਲੋਕ ਵਿਸ਼ਵਾਸ ਕਰਦੇ ਲੋ ਅਹੀ ਵਿਸ਼ਵਾਸ ਕਿਉਂ ਕਰਦੇ ਜਿਹੜੇ ਕੰਮ ਕਹਿੰਨੇ ਮਨ ਲੋ ਕਰਕੇ ਦਿਖਾਣੇ ਤੁਹਾਨੂੰ ਮਨ ਲੋ ਹਜ਼ਾਰਾਂ ਕੰਮ ਕਰਾ ਦਈਏ ਖੇਤਾਂ ਦੇ ਕੰਮ ਕਰਾ ਦਈਏ ਕਿਸਾਨਾਂ ਦੇ ਕੰਮ ਕਰਾ ਦਈਏ ਉਹ ਪਾਣੀ ਨੇ ਕੰਮ ਕਰਾ ਦਈਏ ਮਨ ਲੋ ਪੜਾਈ ਦੇ ਕੰਮ ਕਰਾ ਦਈਏ ਦਵਾਈ ਬੂਟੀ ਦੇ ਕੰਮ ਕਰਾ ਦਈਏ ਬੱਚਿਆਂ ਦੇ ਕੰਮ ਕਰਾ ਦਈਏ ਸਪੋਰਟਸ ਦੇ ਕੰਮ ਕੋਈ ਐਸਾ ਕੰਮ ਨਹੀਂ ਹੈ ਇਹ ਲਗਾ ਕਿ ਆਪ ਪਾਰਟੀ ਨੇ ਨਹੀਂ ਕੀਤਾ ਹੈਗਾ ਇਸ ਕਰਕੇ ਮੈਂ ਮੱਲੋ ਪਾਰਟੀ ਨੂੰ ਸਟੈਂਡ ਕਰਦਾ ਜੀ ਪਾਰਟੀ ਮੱਲੋ ਇਹ ਤੋਂ ਬਿਹਤਰ ਸਾਡਾ ਮੱਲੋ ਜਿਵੇਂ ਕਹਿੰਦਾ ਰਣਨੀਤੀ ਲੈ ਕੇ ਆਊਗੀ ਇਹ ਤੋਂ ਬਿਹਤਰ ਕੰਮ ਕਰਕੇ ਦਿਖਾਊਗੀ ਕਿਉਂ ਲੋਕਾਂ ਨੂੰ ਆਉਣ ਵੇਲੇ ਜੋ ਲੋਕਾਂ ਦੀ ਡਿਮਾਂਡ ਹੈ ਕਿਸੇ ਤਰੀਕੇ ਜਿਹਦੇ ਵੀ ਟਮਾੜਾ ਅਸੀਂ ਹੁੰਦੇ ਤੇ ਮੋਟੋ ਪੂਰਾ ਉਤਰਾਂਗੇ ਜੀ ਬੜੀ ਮਿਹਰਬਾਨੀ ਬੇਟਾ ਅੰਰੂਲਾ ਸਹੀ ਤੁਹਾਡੀ ਗੱਲ ਜਿਹੜਾ ਹੈਗਾ ਆਪਾਂ ਲੇਕਿਨ ਆਪਾਂ ਗੱਲ ਕਰਦੇ ਆਂ ਵੀ ਤੁਸੀਂ ਨਾਮ ਲਿੱਤਾ ਸੰਦੀਪ ਸਿੰਘ ਸਾਨੀ ਬਰਾੜ ਜੀ ਜੋ ਓਐਚਡੀ ਸੀਗੇ ਕੈਪਟਨ ਅਮਰਿੰਦਰ ਸਿੰਘ ਤੇ ਉਹ ਆਪਾਂ ਕਿ ਜੇ ਇੱਕ ਰਾਪਾ ਗੱਲ ਕਰੀਏ ਵੀ ਇੱਕ ਬੰਦਾ ਹੁੰਦਾ ਜਿਵੇਂ ਕਿਸੇ ਬੰਦੇ ਦੇ ਮਗਰ ਤੁਰਦਾ ਜਿਵੇਂ ਕਈ ਹੁੰਦਾ ਕੋਈ ਬੰਦਾ ਪਾਰਟੀ ਦੇ ਮਗਰ ਤੁਰਦਾ ਕੋਈ ਬੰਦਾ ਬੰਦੇ ਦੇ ਮਗਰ ਤੁਰਦਾ ਵੀ ਬੰਦਾ ਜਿੱਧਰ ਹੁੰਦਾ ਉਹਦੇ ਮਗਰ ਜਾਣਾ ਆਪਾਂ ਕਹਿ ਦਈਏ ਵੀ ਉਹਨਾਂ ਦਾ ਪ੍ਰੇਮ ਪਿਆਰ ਆ ਉਹਨਾਂ ਦਾ ਕੈਪਟਨ ਅਮਰਿੰਦਰ ਸਿੰਘ ਜੀ ਉਹ ਉਹ ਕੈਪਟਨ ਅਬਰਿੰਦਰ ਸਿੰਘ ਜੀ ਵੀ ਇੱਥੇ ਆਂਦੇ ਨੇ ਫਰੀਦਕੋਟ ਜ਼ਿਲ੍ਹੇ ਵਿੱਚ ਫਰੀਦਕੋਟ ਆ ਕੇ ਉਹਨਾਂ ਨੂੰ ਮਤਲਬ ਬੀਜੇਪੀ ਵਿੱਚ ਸ਼ਾਮਲ ਕਰਕੇ ਜਾਂਦੇ ਨੇ ਤੇ ਨਾਲ ਉਹ ਕਹਿੰਦੇ ਨੇ ਵੀ ਇਹ ਮੇਰਾ ਓਐਚਡੀ ਹੈ ਤੇ ਮੇਰਾ ਹੀ ਰਹੇਗਾ ਵੀ ਕਹਿੰਦਾ ਆਪ ਵੀ ਜਿਵੇਂ ਪੱਕੀ ਯਾਰੀ ਜਿਹੜਾ ਹੈਗਾ ਉਹਨਾਂ ਦੀ ਹੈਗੀ ਇੱਕ ਦੂਜੇ ਦੀ ਤੇ ਉਵੇਂ ਮਤਲਬ ਆਪਾਂ ਇਸ ਗੱਲ ਨੂੰ ਕਹਿ ਰਹੇ ਆਂ ਵੀ ਜਿਵੇਂ ਉਹਨਾਂ ਦਾ ਦੇਖਿਆ ਉਵੇਂ ਆਪਮਾਦਵੀ ਪਾਰਟੀ ਵਿੱਚ ਵੀ ਕੀ ਗੱਲ ਇਸ ਤਰ੍ਹਾਂ ਹੋ ਸਕਦਾ ਇਹੀ ਗੱਲ ਦਾ ਜਵਾਬ ਮੈਂ ਤੁਹਾਨੂੰ ਦੇ ਰਿਹਾ ਜੀ ਅਗਰ ਸਪੋਜ਼ ਕਰੋ ਕਿਸੇ ਵੀ ਬੰਦੇ ਦਾ ਮਨ ਲੋ ਸਪੋਜ਼ ਕਰੋ ਤੁਹਾਡਾ ਤੇ ਇਹਨਾਂ ਦਾ ਮਤਲਬ ਪਿਆਰ ਹੈ ਉਹ ਤੁਹਾਡਾ ਪਰਸਨਲ ਹੀ ਹੈ ਸਾਡਾ ਤਾਂ ਨਹੀਂ ਹੈਗਾ ਨਾ ਉਹ ਪਿਆਰ ਉਹਨਾਂ ਦਾ ਮਨ ਲੋ ਕੈਪਟਨ ਸਾਹਿਬ ਦਾ ਜਾਂ ਸੰਨੀ ਬਰਾੜ ਦਾ ਪਿਆਰ ਆਪਸੀ ਹੈਗਾ ਪਰ ਲੋਕਾਂ ਦਾ ਤਾਂ ਨਹੀਂ ਹੈਗਾ ਨਾ ਲੋਕ ਤਾਂ ਆਪ ਦਾ ਕੰਮ ਵੜਦੇ ਆ ਲੋਕਾਂ ਨੂੰ ਕੰਮ ਚਾਹੀਦਾ ਲੋਕਾਂ ਨੂੰ ਜਿਵੇਂ ਕਹਿੰਦੇ ਆ ਬੇਰੋਜ਼ਗਾਰੀ ਦੂਰ ਹੋਣੀ ਚਾਹੀਦੀ ਹੈ ਭ੍ਰਿਸ਼ਟਾਚਾਰੀ ਨਹੀਂ ਹੋਣੀ ਚਾਹੀਦੀ ਲੋਕਾਂ ਦੇ ਮੂੰਹ ਦੇ ਵਿੱਚ ਰੋਟੀ ਚਾਹੀਦੀ ਹੈ ਰੋਟੀ ਮਤਲਬ ਜਿਵੇਂ ਲੋਕਾਂ ਨੇ ਖਾਣੀ ਹੈ ਉਹਨਾਂ ਨੂੰ ਇਮਾਨਦਾਰੀ ਇਮਾਨਦਾਰੀ ਦਾ ਕੰਮ ਮਿਲਣਾ ਚਾਹੀਦਾ ਵਰਕ ਮਿਲਣਾ ਚਾਹੀਦਾ ਤੁਹਾਡਾ ਪਿਆਰ ਮਤਲਬ ਲੱਖਾਂ ਦਾ ਕੈਪਟਨ ਦਾ ਪਿਆਰ ਲੱਖ ਹੈ ਬਰਾਤ ਦਾ ਪਿਆਰ ਲੱਖ ਹੈ ਉਹਦੀਆਂ ਮੁਬਾਰਕਾਂ ਉਹ ਪਿਆਰ ਵਰਤਨ ਮੁਲਾਜ਼ਮ ਵਰਤਨ ਪਰ ਜਿਹੜੇ ਲੋਕ ਹੈ ਲੋਕਾਂ ਦਾ ਪਿਆਰ ਜਿਹੜਾ ਮਤਲਬ ਆਮ ਪਾਰਟੀ ਨਾਲ ਹੈ ਲੋਕਾਂ ਦਾ ਵਿਸ਼ਵਾਸ ਆਮ ਪਾਰਟੀ ਤੇ ਆਮ ਪਾਰਟੀ ਨਾਲ ਹੀ ਮਤਲਬ ਜਿਵੇਂ ਕਹਿੰਦੇ ਬੇੜੇ ਪਾਰ ਹੋਣਗੇ ਤੇ ਗਾਹ ਜਿਹੜਾ ਵਿਸਤਾਰ ਜਿਹੜਾ ਅਗਲਾ 5 ਸਾਲ ਦਾ ਜਿਹੜਾ ਇਲੈਕਸ਼ਨ ਹੈ ਉਹ ਵੀ ਆਮ ਪਾਰਟੀ ਦਾ ਨਾਲ ਲਿਖਿਆ ਜਾਊਗਾ ਇਸ ਕਰਕੇ ਜੁਦਾ ਗੱਲ ਹੈ ਉਹ ਆਪਦਾ ਪਿਆਰ ਉਹਨਾਂ ਦਾ ਬਰਕਰਾਰ ਮੁੱਲ ਸਲਾਮਤ ਰਹੇ ਅਸੀਂ ਵਧਾਈਆਂ ਦਿੰਨੇ ਉਹਨਾਂ ਦੇ ਆਪਦੇ ਮਤਲਬ ਰਿਸ਼ਤੇ ਦੀਆਂ ਪਰ ਲੋਕਾਂ ਦਾ ਕੋਈ ਰਿਸ਼ਤਾ ਨਹੀਂ ਹੈਗਾ ਉਹਨਾਂ ਨਾਲ ਲੋਕਾਂ ਦਾ ਕੋਈ ਪਿਆਰ ਨਹੀਂ ਹੈਗਾ ਕਿਉਂ ਮਨ ਲੋਨਾਂ ਦਾ ਉਹ ਮਨ ਜਿ ਸਹੂਕਾਰ ਬੰਦੇ ਨੇ ਆਪਦਾ ਰਿਸ਼ਤਾ ਨਭਾਈ ਗਿਆ ਲੋਕ ਜਿਵੇਂ ਕਿਤੇ ਕਰੋੜ ਦੇ ਵਿੱਚ ਕਿਹੜੇ ਲੋਕਾਂ ਨੇ ਮਨ ਲੋ ਕਰਤ ਕਰਨੀ ਹੈ ਤੇ ਕਿਰਤ ਕਰਕੇ ਆਵਦਾ ਮਨ ਲੋ ਜਿਵੇਂ ਕਹਿੰਦੇ ਰੋਟੀ ਪਾਣੀ ਖਾਣੀ ਹੈ ਕਿਰਤ ਵਾਸਤੇ ਜਿਹੜੇ ਕੰਮਕਾਰ ਸਾਡੀ ਮਨ ਲੋ ਮਾਨ ਸਰਕਾਰ ਦਿੰਦੇ ਨੇ ਨਿੱਕੇ ਨਿੱਕੇ ਕੰਮ ਅਸੀਂ ਮਨ ਲੋ ਦੇ ਰਹੇ ਆਂ ਬਾਕੀ ਹਰ ਵੇਲੇ ਮਨ ਲੋ ਕੋਨੋ ਕੋਈ ਪਲਾਨ ਬੰਦਾ ਰਹਿੰਦਾ ਕੋਈ ਨਾ ਕੋਈ ਸੋਚ ਸੋਚਦੇ ਰਹੇ ਨੇ ਅਸੀਂ ਲੋਕਾਂ ਦੇ ਪ੍ਰਤੀ ਹੀ ਸੋਚਦੇ ਰਹੇ ਨੇ ਲੋਕਾਂ ਦੇ ਪ੍ਰਤੀ ਜਾਗਦੇ ਆਂ ਲੋਕਾਂ ਦੇ ਪ੍ਰਤੀ ਸੋਨੇ ਆ ਤੇ ਲੋਕਾਂ ਦੇ ਪ੍ਰਤੀ ਜੀ ਉੱਠਦੇ ਆਂ ਕੋਈ ਨਾ ਕੋਈ ਨਵੀਂ ਚੀਜ਼ ਕੋਈ ਨਾ ਕੋਈ ਚੀਜ਼ ਮਨ ਲੋ ਦਾ ਦੀ ਲੈ ਕੇ ਆਣੇ ਜਦੋਂ ਲੋਕਾਂ ਦੇ ਵਿੱਚ ਰੱਖਦੇ ਨੇ ਲੋਕਾਂ ਨੂੰ ਮਿਲੋਦਾ ਬੈਨੀਫਿਟ ਮਿਲਦਾ ਤੇ ਅਸੀਂ ਉਹਨਾਂ ਦਾ ਜੀਵਨ ਸੁੱਖਾ ਵੀ ਮਿਲੋ ਕਰ ਰਹੇ ਹਾਂ ਜੀ ਚਲੋ ਠੀਕ ਹੈ ਤੁਹਾਡੀ ਪਰ ਆਪਾਂ ਇਹ ਕਹਿ ਰਹੇ ਹਾਂ ਵੀ ਜਿਵੇਂ ਉਹਨਾਂ ਦਾ ਉਹ ਤਾਂ ਚਲੋ ਸੀਗਾ ਆਪਸੀ ਪਿਆਰ ਉਹਨਾਂ ਦਾ ਵੀ ਆਪਾਂ ਕਹਿਦੀ ਵੀ ਉਹ ਪਿਆਰ ਜਾਂ ਆਪਾਂ ਕਹਿਦੀ ਫੇਰ ਬਦਲ ਤੁਹਾਡੀ ਪਾਰਟੀ ਵਿੱਚ ਨਹੀਂ ਸਾਡੀ ਪਾਰਟੀ ਦਾ ਸਿਰਫ ਇੱਕ ਜਨਤਾ ਨਾਲ ਪਿਆਰ ਕਰਦੀ ਪਾਰਟੀ ਸਾਡੀ ਲੋਕਾਂ ਨਾਲ ਪਿਆਰ ਕਰਦੀ ਹੈ ਸਾਡੀ ਪਾਰਟੀ ਦਾ ਲੋਕ ਸੇਵਾ ਕਰਦੀ ਹੈ ਖਾਸ ਕਰਕੇ ਜਿਹੜੇ ਨਾ ਮਿਲੋ ਜਿਵੇਂ ਕਦੇ ਬਹੁਤ ਜਿਹੜੇ ਲੋਕਾਂ ਦੇ ਜਿਹੜੇ ਲੋਕ ਸਤਾਏ ਹੁੰਦੇ ਨੇ ਨਾ ਲੋਕੇ ਜਿਹੜੇ ਦੂਜੇ ਦਰਾਂ ਸਤਾਏ ਹੁੰਦੇ ਜਿਹੜੇ ਲੋਕੇ ਦੂਜੇ ਪਾਸੇ ਜਿਵੇਂ ਕਹਿੰਦੇ ਤਕਲੀਫ ਮੰਨ ਕੇ ਜਿਵੇਂ ਕਹਿੰਦੇ ਰਹਿ ਰਹੇ ਹੁੰਦੇ ਅਸੀਂ ਉਹਨਾਂ ਲੋਕਾਂ ਦਾ ਪਿਆਰ ਕਰਦੇ ਆ ਪਿਆਰ ਦੇ ਨਾਲ ਰੋਜ਼ਗਾਰ ਮਤਲਬ ਪੈਦਾ ਕਰਕੇ ਦੇਨੇ ਆ ਨਾਲ ਰੋਜ਼ਗਾਰ ਪੈਦਾ ਕਰਕੇ ਉਹਨਾਂ ਨੂੰ ਜਿਵੇਂ ਕਹਿੰਦੇ ਆ ਇਥੋਂ ਦਿੱਕਰ ਮਤਲਬ ਖੜਾ ਕਰੀਦਾ ਜਿਹੜਾ ਜ਼ਿੰਦਗੀ ਫਿਊਚਰ ਵੀ ਉਹਨਾਂ ਦਾ ਮਤਲਬ ਸੋਖਾ ਰਹੇ ਇਹ ਸਾਡੇ ਮਤਲਬ ਸਵਾਵਾ ਹੈਗੀਆਂ ਤੇ ਸਾਡੇ ਇੱਕ ਲਾਕੀ ਫਰਜ਼ ਵੀ ਬੰਦੇ ਹੈਗੇ ਅਸੀਂ ਆਪਦੇ ਫਰਜ਼ ਪੂਰਾ ਕਰਦੇ ਆ ਸਾਰਾ ਜੀ ਜੰਦਰ ਜੰਦੇ ਹੁਣ ਸਾਡੇ ਜੋ ਆਮ ਜਨਤਨ ਕੋਈ ਤੁਸੀਂ ਸੁਨੇਹ ਦੇਣਾ ਕੋਈ ਗੱਲ ਸੁਣਿਆ ਬਸ ਇਹੀ ਦੇਣਾ ਜੀ ਇਹ ਜਿਹੜੀਆਂ ਗੱਲਾਂ ਦੂਜੀਆਂ ਪਾਰਟੀਆਂ ਪ੍ਰਚਾਰ ਕਰਦੀਆਂ ਇਹ ਵੱਲੋਂ ਪ੍ਰਚਾਰ ਜਿਵੇਂ ਕਹਿੰਦੇ ਇਹਨਾਂ ਦੇ ਪ੍ਰਚਾਰਾਂ ਦੇ ਵਿੱਚ ਨਾ ਆਓ ਤੁਸੀਂ 5 ਸਾਲ ਵੇਖ ਲਿਆ ਪੰਜ ਸਾਲਾਂ ਦੇ ਵਿੱਚ ਕੀ ਕੀ ਵੱਲੋਂ ਸਰਕਾਰਾਂ ਨੇ ਕੀਤਾ ਪਹਿਲੀ ਗੱਲ ਤਾਂ ਸਰਕਾਰ ਨੂੰ ਵੱਲੋਂ ਜਿਹਨੇ ਆਪੋਜੀਸ਼ਨ ਪਾਰਟੀਆਂ ਕੰਮ ਨਹੀਂ ਕਰਨ ਦਿੰਦੀਆਂ ਉਹਦੇ باوجود ਵੀ ਅਸੀਂ ਵੱਲੋਂ ਜਿਵੇਂ ਕਹਿੰਦੇ ਕੰਮ ਕਰ ਰਹੇ ਹਾਂ ਸਾਨੂੰ ਦੁਨੀਆ ਬਾਲਦੀਆਂ ਹਰ ਵੇਲੇ ਕਿਸੇ ਨਾ ਕਿਸੇ ਪਾਸੇ ਲਜਾਈ ਰੱਖਦੀਆਂ ਫਿਰ ਵੀ ਅਸੀਂ ਉਲਝਾਨ ਤੋਂ ਮਿਲ ਬਾਅਦ ਵੀ ਅਸੀਂ ਮੱਲੋ ਜਿਵੇਂ ਕਹਿੰਦੇ ਕੰਮ ਨੂੰ ਮੱਲੋ ਜਿਵੇਂ ਕਹਿੰਦੇ ਧਿਆਨ ਚ ਰੱਖ ਕੇ ਮੱਲੋ ਲੋਕਾਂ ਦੇ ਨਾਲ ਖੜੇ ਆ ਲੋਕਾਂ ਨੂੰ ਕੰਮ ਦੇ ਰਹੇ ਆ ਸਾਡਾ ਸਿਰਫ ਇੱਕੋ ਹੀ ਮੱਲੋ ਜਿਵੇਂ ਕਹਿੰਦੇ ਨਾਰਾ ਵੀ ਅਸੀਂ ਲੋਕਾਂ ਦੇ ਨਾਲ ਚੱਲਣਾ ਲੋਕਾਂ ਨੂੰ ਮੱਲੋ ਕਾਰੋਬਾਰ ਦੇਣਾ ਲੋਕਾਂ ਦੀ ਜਿਹੜੀ ਹੈ ਮੱਲੋ ਜਿਹੜੀ ਗਰੀਬੀ ਦੂਰ ਕਰਕੇ ਇੱਕ ਤਰ੍ਹਾਂ ਦੇ ਮੱਲੋ ਲੋਕ ਜਿਵੇਂ ਕਹਿੰਦੇ ਹਰ ਬੰਦਾ ਮੱਲੋ ਖਾਦਾ ਪੀਂਦਾ ਹੋ ਜੇ ਉਹ ਮੱਲੋ ਪੰਜਾਬ ਦੀ ਸ਼ਾਨ ਬਣਾਣੀ ਹੈ ਅਸੀਂ ਮਿਹਰਬਾਨੀ ਜੀ ਇਹ ਬਹੁਤ ਵਧੀਆ ਗੱਲ ਗਈ ਇਹ ਸੀਗੇ ਬਿਟਨ ਰੂਲਾ ਜੀ ਕੋਟਕਪੂਰਾ ਤੋਂ ਆਮ ਆਦਮੀ ਪਾਰਟੀ ਦੇ ਪ੍ਰਚਾਰਕ ਅਕਤਰ ਨੇ ਨਾਲ ਸਮਾਸੇਵੀਨ ਸ਼ਹਿਰ ਦੇ ਤੇ ਨਾਲ ਹੋਰ ਚੁੰਨੀਂਦੇ ਨੂੰ ਲੋਕਾਂ ਵਿੱਚ ਜਿਹੜਾ ਇਹਨਾਂ ਦਾ ਨਾਮ ਆਉਂਦਾ ਇਹ ਬਹੁਤ ਵਧੀਆ ਜਿਹੜਾ ਹੈ ਸ਼ਖਸੀਅਤ ਨੇ ਕੋਟਕਪੂਰਾ ਦੀ ਵਧੀਆ ਹਸਤੀ ਨੇ ਆਪਾਂ ਕਹਿੰਦੇ ਆ ਵੀ ਇਹਨਾਂ ਨਾਲ ਜੋ ਗੱਲਬਾਤ ਕੀਤੀ ਪਾਰਟੀਆਂ ਦੀਆਂ ਗੱਲਾਂ ਕੀਤੀਆਂ ਹੋਰ ਵੀ ਜੋ ਫੇਰ ਬਦਲ ਨੂੰ ਲੈ ਕੇ ਗੱਲਾਂ ਕੀਤੀਆਂ ਜੋ ਇੱਕ ਦੂਜੀ ਪਾਰਟੀ ਵਿੱਚ ਛਾਲ ਮਾਰਦੇ ਨੇ ਲੋਕਾਂ ਦੀ ਗੱਲ ਕੀਤੀ ਹੋਰ ਵੀ ਗੱਲਬਾਤਾਂ ਕੀਤੀਆਂ ਅਬ ਉਮੀਦ ਹੈ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ ਜੇਕਰ ਜੇ ਤੁਸੀਂ ਜਿਹੜਾ ਹੈਗਾ ਚਾਹੋਨੇ ਉਹ ਵੀ ਇਹ ਗੱਲਾਂ ਜਿਹੜਾ ਹੈਗਾ ਲੋਕਾਂ ਨੂੰ ਵੱਤੋ ਵੱਤ ਅੱਗੇ ਜਾ ਕੇ ਸ਼ੇਅਰ ਹੋਣ ਜਿਹੜਾ ਹੈਗਾ ਵੀ ਪਤਾ ਲੱਗੇ ਲੋਕਾਂ ਨੂੰ ਲੋਕਾਂ ਦੇ ਮਨਾਂ ਵਿੱਚ ਆਵੇ ਤੇ ਆਪਾਂ ਕਹਿੰਨੇ ਵੀ ਇਸ ਵੀਡੀਓ ਨੂੰ ਵੱਤੋ ਵੱਤ ਲਾਈਕ ਸ਼ੇਅਰ ਕਮੈਂਟ ਜ਼ਰੂਰ ਕੀਤਾ ਜਾਵੇ ਤਦ ਤੱਕ ਹੋਰ ਜਾਣਕਾਰੀ ਵੀ ਅਜਿਹੇ ਲੋਕਾਂ ਦੀ ਤੁਹਾਡੇ ਰੂਬਰੂ ਕਰਾਂਗੇ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ ਤਦ ਤੱਕ ਦੇਖਦੇ ਰਹੋ ਫਿਲਹਾਲ ਇਹ ਮੇਰੀ ਰਿਪੋਰਟ ਮੈਂ ਕੋਟਕਪੁਰਾ ਤੋਂ ਰੋਹਿਤ ਆਜ਼ਾਦ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਆਜ਼ਾਦ ਭਾਰਤ ਨੂੰ ਆਜ਼ਾਦ ਭਾਰਤ ਨੂੰ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਇਤ ਆਜ਼ਾਦ ਨਮਨ ਆਖਦਾ ਹਾਂ ਜਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਉੱਤੇ Facebook ਉੱਤੇ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨੂੰ